ਅੱਜ ਉਹ ਸਮਾਂ ਆ ਗਿਆ ਹੈ ਵੀ ਇਸ ਮੇਲੇ ਤੇ ਮੁੰਡਿਆਂ ਨੂੰ ਗੱਡੀਆਂ ਨਾਲ ਨਵਾਜਿਆ ਜਾ ਰਿਹਾ ਹੈ, ਮੋਟਰਸਾਈਕਲਾਂ ਨਾਲ ਨਵਾਜਿਆ ਜਾ ਰਿਹਾ। ਜਿਹੜੇ ਇਸ ਗੱਲ ਦੀ ਖੁਸ਼ੀ ਮਨਾਉਂਦੇ ਨੇ ਵੀ ਯਾਰ ਮੇਲਾ ਤਰੱਕੀ ਦੇ ਵਿੱਚ ਆ, ਆਹ ਗੱਲ ਹੋਣੀ ਚਾਹੀਦੀ ਸੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਟੂਰਨਾਮੈਂਟ ਨੇ ਨਾਰਮਲ ਪਰਿਵਾਰਾਂ ਦੇ ਮੁੰਡਿਆਂ ਨੂੰ ਵੱਡੇ ਵੱਡੇ ਸਟਾਰ ਬਣਾਇਆ ਹੈ। ਇਹ ਖੇਡ ਕਬੱਡੀ ਕਰਕੇ ਹੈ। ਅੱਜ ਮੌੜਾਂ ਵਾਲੇ ਭਲਵਾਨ ਦਾ 18 ਸਾਲਾਂ ਬਾਅਦ ਕਹਿੰਦੇ ਪਹਿਲਾਂ ਯੂਨਾਈਟਿਡ ਕਬੱਡੀ ਫੈਡਰੇਸ਼ਨ ਨੇ, ਸ਼੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਬੈਲਜੀਅਮ ਨੇ ਮੁੱਲ ਪਾਇਆ ਹੈ ਔਰ ਯੂਰਪ ਬੁਲਾ ਕੇ ਅੱਜ ਸੇਲਬਰਾਹ ਦੇ ਮੇਲੇ ਤੇ ਘੰਡਾ ਬੰਨੇ ਵਾਲਾ ਜੱਗੀ, ਜਿਹੜਾ ਪਹਿਲਾਂ ਇਲਾਕੇ ਦੇ ਖਿਡਾਰੀਆਂ ਦਾ ਮਾਣ ਕਰਦਾ ਰਿਹਾ ਹੈ, ਔਰ ਅੱਜ ਉਸ ਨੌਜਵਾਨ ਨੇ ਵੱਡੇ ਪੱਧਰ ਤੇ ਮਾਣ ਥਾਰ ਗੱਡੀ ਦੇ ਨਾਲ ਕੀਤਾ ਹੈ। ਮੌੜਾਂ ਵਾਲਾ ਭਲਵਾਨ ਜਿੱਥੋਂ ਦੀ ਵੀ ਜਾਂਦਾ ਹੈ, ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ। ਬੜਾ ਵਧੀਆ ਖਿਡਾਰੀ ਤੇ ਬੜਾ ਵਧੀਆ ਇਨਸਾਨ। ਲੱਤ ਟੁੱਟ ਗਈ ਜੱਸਿਆ, ਜਦੋਂ ਲੱਤ ਟੁੱਟ ਜੇ ਨਾ ਬੰਦੇ ਦੀ ਤੇ ਫੇਰ ਉੱਠਿਆ ਨਹੀਂ ਜਾਂਦਾ ਹੁੰਦਾ ਗੁਰਪ੍ਰੀਤ। ਇਹ ਟੁੱਟੀ ਲੱਤ ਤੋਂ ਬਾਅਦ ਵੀ ਉੱਠਿਆ ਹੈ ਔਰ ਅੱਜ ਇਹਦਾ ਮਾਨ ਸਨਮਾਨ ਵੱਡੇ ਪੱਧਰ ਤੇ ਹੋਇਆ ਹੈ। ਤਾੜੀਆਂ ਮਾਰੋ, ਜਦੋਂ ਭਲਵਾਨ ਤਾੜੀਆਂ ਥਾਪੀਆਂ ਮਾਰਦਾ ਹੁੰਦਾ ਜਿੱਦਾਂ, ਉਵੇਂ ਜਦੋਂ ਤੁਸੀਂ ਤਾੜੀਆਂ ਮਾਰਦੇ ਹੋ, ਸਤਿਕਾਰ ਬਖਸ਼ਦੇ ਹੋ, ਤੇ ਆਪਾਂ ਸਤਿਕਾਰ ਬਖਸ਼ੀਏ। ਅਮਰੀਕ, ਦੋ ਸ਼ਬਦ ਬੋਲ ਇਸ ਨੌਜਵਾਨ ਦੇ ਲਈ।
ਜਿੰਨਾ ਵਧੀਆ ਪਲੇਅਰ ਹੈ, ਓਨਾ ਵਧੀਆ ਇਨਸਾਨ ਹੈ। ਜੱਗੀ, ਤੂੰ ਕੀ ਸ਼ੈ ਹੈ, ਉਹ ਰੁਪਿੰਦਰ ਨੇ ਦੱਸ ਦਿੱਤਾ ਹੈ, ਪਰ ਤੂੰ ਮੇਰੇ ਲਈ ਕੀ ਰੋਲ ਅਦਾ ਕੀਤਾ ਸੀਗਾ, ਮੈਂ ਤਾਂ ਉਹ ਸਾਂਝੀ ਕਰਾਂਗਾ। ਬੜੇ ਪਿੰਡ ਟੂਰਨਾਮੈਂਟ ਚੱਲਦਾ ਸੀਗਾ, ਮੈਂ ਨਵਾਂ ਨਵਾਂ ਸੀਗਾ ਤੇ ਇਹ ਮੈਨੂੰ ਘੱਲਾਂ ਵਾਲੇ ਪ੍ਰਮੋਟਰਾਂ ਕੋਲੇ ਲੈ ਗਿਆ। ਕਹਿੰਦਾ ਕਿ ਮੁੰਡਾ ਲੋੜਵੰਦ ਹੈ, ਇਹਦਾ ਕਿਵੇਂ ਨਾ ਕਿਵੇਂ ਕਰਕੇ ਆਪਾਂ ਵੀਜ਼ਾ ਲਵਾਈਏ। ਉਹ ਅੱਜ ਵੀ ਮੈਨੂੰ ਟਾਈਮ ਚੇਤੇ ਆ। ਦਿਲੋਂ ਦੁਆਵਾਂ ਨੇ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਜਦੋਂ ਤੈਨੂੰ ਵੇਖਦਾ ਹੈ, ਇੱਕ ਚਾਅ ਚੜ੍ਹ ਜਾਂਦਾ ਹੈ ਵੀ ਕੋਈ ਕੋਈ ਕਿਸੇ ਲਈ ਖੜਦਾ ਹੈ। ਦਿਲੋਂ ਦੁਆਵਾਂ ਹੈ। ਰੁਪਿੰਦਰ ਨੇ ਬਹੁਤ ਸੋਹਣੇ ਬੋਲ ਬੋਲੇ ਜੱਗੀ ਭਲਵਾਨ ਦੇ ਲਈ ਵੀ ਜੱਗੀ ਭਲਵਾਨ ਯਾਰਾਂ ਦਾ ਯਾਰ ਹੈ, ਥਾਪੀਆਂ ਮਾਰਦਾ, ਮੇਲੇ ਬਣਾ ਦਿੰਦਾ ਹੈ, ਪਰ ਜੱਗੀ ਉਹ ਤੇਰਾ ਇੱਕ ਅਹਿਸਾਨ ਹੈ ਮੇਰੀ ਜ਼ਿੰਦਗੀ ਦੇ ਉੱਪਰ, ਉਹ ਮੈਂ ਟਾਈਮ ਚੇਤੇ ਰੱਖਾਂਗਾ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਦਿਲੋਂ ਦੁਆਵਾਂ।